ਸ਼੍ਰੀ ਮਾਛੀਵਾੜੇ ਧਰਤੀ ਦਾ ਮੁੰਡਾ ਬਾਲ ਪਾਉਣ ਦੇ ਲਈ ਤਿਆਰ ਹੈ ਤੇ ਸਾਹਮਣੇ ਮਾਣਕ ਵਾਲੀ ਹੈ ਮੇਰੇ ਵੀਡੀਓ।
ਇੱਧਰ ਕੌਣ ਆ?
ਖੇਡਿਆ ਸ਼ਾਟ ਤੇ ਰਨ ਵੇਖਾਂਗੇ ਚਾਰ ਦੇ ਜਿਹੜੇ ਵੱਧ।
ਜਿਹੜਾ ਕਹਿਣਾ ਹੁੰਦਾ ਐਨ ਚਰਚੇ ਹੁੰਦੇ ਮੇਰੇ ਮਿੱਤਰੋ ਵੀ ਫੋੜ ਦੇ ਫੁਕਾਰੇ ਉੱਤੇ ਲਾਲੀ ਜੱਟ ਨੇ ਜਿਹੜੇ ਪਹਿਲਾਂ ਨਖਰੇ ਜੇ ਕਰਦੀ ਹੁੰਦੀ ਸੀ ਫੋੜ ਦੇ ਫੁਕਾਰੇ ਉੱਤੇ।
ਸ਼ਾਟ ਹੈ ਉਹ ਬਾਈ, ਸ਼ਾਟ ਹੈ।
ਲਓ ਸਾਹਮਣੇ ਵੇਖਾਂਗੇ ਹੁੰਦੀ ਹੋਈ ਕਮਾਲ, ਆਓ ਹੁੰਦੀ ਹੋਈ ਬੱਲੇ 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 ਬੱਲੇ, ਆਓ ਰਨ ਵੇਖਾਂਗੇ।
ਲਓ ਸਾਹਮਣੇ ਮੰਡੀਰਾ ਪਿੰਡ ਹੈ ਮੇਰੇ ਮਿੱਤਰੋ ਹੈਪੀ ਦਾ, ਇਹ ਕਹਿੰਦੇ ਮੰਡੀਰਾ ਵਾਲਾ ਕਹਿੰਦੇ ਹੈਪੀ ਮੇਰੇ ਮਿੱਤਰੋ।
ਉਹ ਹੈ।
ਕੋਲੀਆ ਲੱਕੀ ਵੀ ਪੁੱਜਿਆ ਹੋਇਆ ਤੇ ਨਾਲ ਸੱਤ ਵਾਲੀ 90 ਦਾ ਵੀ ਧੰਨਵਾਦ ਮੇਰੇ ਮਿੱਤਰੋ। ਉਧਰਲੇ ਪਾਸੇ ਲੈ ਵੀ ਧੂਰੀ ਵਾਲਾ ਮੁੰਡਾ ਅੰਡਰ ਖੇਡਦਾ ਖੇਡਦਾ ਅੱਜ ਕੱਲ ਕਹਿੰਦੇ COSCO ਦੇ ਵੱਡੇ ਵੱਡੇ ਖੇਡ ਮੇਲਿਆਂ 'ਚ ਬੱਲੇ ਬੱਲੇ ਕਰਵਾ।
ਉਹ ਕਿਆ ਹੈ?
ਤੇ ਦੂਜੇ ਪਾਸੇ ਕਹਿੰਦੇ ਮੰਡੀਰਾ ਪਿੰਡ ਹੈ ਮੇਰੇ ਵੀਰੋ ਹੈਪੀ ਦਾ। ਲਓ ਅੰਡਰ ਖੇਡਦਾ ਖੇਡਦਾ ਮੁੰਡਾ ਆਓ ਓਪਨ ਦੇ ਵਿੱਚ ਕਹਿੰਦੇ ਪੰਗੇ ਲੈਣ ਲੱਗਾ ਮੇਰੇ ਵੀਡੀਓ।
ਛਿੱਕਾ ਹੈ ਵੀਰੇ ਇਹ।
ਆਓ ਰਨ ਵੇਖਾਂਗੇ।
ਇਹ ਛਿੱਕਾ ਹੀ ਆ ਤੇ।
ਟੱਕਰ ਕਹਿੰਦੇ ਬਰਾਬਰ ਦੀ ਹੈ ਵੀ ਟੱਕਰ ਹੋ ਗਈ ਸ਼ੇਰਾਂ ਦੀ।
ਓ ਵਾਹ
ਆਓ ਖੜ ਕੇ ਦੇਖੇ ਭੁੱਲ ਜਮਾਨਾ, ਆਓ ਕੱਪ ਉਹੀਓ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਦੇ ਗੁੱਟਾਂ ਦੇ ਵਿੱਚ ਜਾਨਾਂ।
ਵਾਹ, ਓ ਵਾਹ।
ਵਾਹ ਉਹ ਮੰਡੀ।
ਪਰ ਦੂਜੇ ਪਾਸੇ ਕਹਿੰਦੇ ਮੰਡੀਰਾਂ ਦੀ ਧਰਤੀ ਦਾ ਹੈਪੀ, ਸਾਹਨੇਵਾਲ ਦੇ ਕਹਿੰਦੇ ਚਰਚੇ ਹੋਏ ਐ। ਆਓ ਬੱਲੇ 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 ਬੱਲੇ, ਹੋ ਗਈ ਕਮਾਲ। ਬਾਈ ਜੇ ਸ਼ਾਟ ਵਧੀਆ ਲੱਗਿਆ ਤਾੜੀ ਤੇ ਮਾਰ ਦਿਓ ਜ਼ੋਰਦਾਰ।
ਤਿਆਰ ਹੈ ਮੇਰੇ ਮਿੱਤਰੋ ਖੇਡ ਦੇ ਗਰਾਊਂਡ ਦੇ ਅੰਦਰ। ਲਓ ਟੱਕਰ ਕਹਿੰਦੇ ਸ਼ੇਰਾਂ ਦੀ ਹੈ, ਉਧਰਲੇ ਪਾਸੇ ਹੋ ਗਈ ਕਮਾਲ ਮੇਰੇ ਮਿੱਤਰੋ। ਆਓ ਛੱਕਾ ਮੈਨੂੰ ਲੱਗਦਾ ਫੇਰ ਜਿਹੜਾ ਟੌਪ ਦਾ ਵੱਜ ਗਿਆ ਖੇਡ ਦੇ ਗਰਾਊਂਡ ਦੇ ਅੰਦਰ। ਜੈ ਸੂਰੀ ਦਾ ਵੀ ਤਾਂ
ਉਹਨਾਂ ਵੱਲੋਂ ਐਲਾਨ ਕਰਾਇਆ ਗਿਆ ਹੈ, ਪਰ ਮੁੰਡਾ ਕਹਿੰਦੇ ਬੱਲੇ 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 ਹਜ਼ਾਰ।
1000 1000 ਏ ਥਾ ਏ ਥਾ ਏ ਥਾ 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 ਹੋ ਗਈ ਮੇਰੇ ਮਿੱਤਰੋ।
ਵੀਰ ਤੇਰਾ ਇਹਦਾ ਨਾਂ ਕਿਆ ਤਾ? ਪੁੱਛ ਲੈਣਾ ਬਾਪੂ ਨੂੰ।
ਉਹ ਦੀਪਕ
ਮੋਟਰਸਾਈਕਲ ਦਾ ਆ ਕਹਿੰਦੇ ਜੇਤੂ ਖਿਡਾਰੀ ਹੈ ਮੇਰੇ ਮਿੱਤਰੋ। ਲਓ ਇਹ ਵੀ ਅੰਡਰ ਖੇਡਦਾ ਖੇਡਦਾ ਅੱਜ ਕੱਲ ਵੱਡੇ ਵੱਡੇ ਆਲ ਓਪਨ ਤੇ ਓਪਨ ਦੇ ਕਹਿੰਦੇ ਮੈਚ ਖੇਡਦਾ ਮੇਰੇ ਮਿੱਤਰੋ।
ਹੈਲੋ ਹੈਲੋ, ਹਾਂਜੀ।
ਬਾਕੇ ਬਾਕੇ ਐਨ ਕਹਿੰਦੇ ਸਵਾਦ
ਖਿੱਚਦਾ ਖਿੱਚਦਾ ਮੈਂ ਇਹਦੇ ਕੋਲ ਬੈਠਾ ਦਾ ਮਾੜਾ ਜਿਹਾ ਮੁੰਡਾ ਗਿਆ।
ਅਸਕਦੀ ਕਰੀਏ ਮੇਰੇ ਵੀਰੋ ਤੇ ਮਲੇਰਕੋਟਲਾ ਜ਼ਿਲ੍ਹਾ ਮੇਰੇ ਮਿੱਤਰੋ, ਐਨ ਗੱਲਾਂ ਹੁੰਦੀਆਂ ਬਾਬਾ ਕਹਿੰਦੇ ਹਾਜ਼ਰ ਸਿੱਖ ਦੀਆਂ ਤੇ ਕਹਿੰਦੇ ਅੱਜ ਵੀ ਕਹਿੰਦੇ ਧਰਤੀ ਕਹਿੰਦੇ ਮੇਰੇ ਮਿੱਤਰੋ ਮੌਜੂਦ ਹੈ ਜਿੱਥੇ ਦੁਨੀਆ ਨਤਮਸਤਕ ਹੁੰਦੀ ਹੈ।
ਚੱਲ ਵੇ ਛਿੱਕਾ। ਓਏ ਕਰੂੰਗਾ ਮੈਂ ਜਾਵਾਂ ਭਾਈ ਬਣ।
ਹੈ, ਪਰ ਦੂਜੇ ਪਾਸੇ ਕਹਿੰਦੇ ਖੁਰਦ ਪਿੰਡ ਹੈ। ਆ ਭੂਪਾ ਤੁਹਾਡੇ ਸਾਹਮਣੇ, ਮਾਨਕੀ ਦੇ ਰਿੰਕੂ ਦੇ ਨਾਲ ਬੜਾ ਪਿਆਰ ਹੈ, ਧਲੇਰਾਂ ਨੇ ਕਹਿੰਦੇ ਮਣੀ ਦੇ ਨਾਲ ਬੜਾ ਪਿਆਰ ਹੈ। ਐਨ ਕਹਿੰਦੇ ਉਹਦੀਆਂ ਵੀ ਗੱਲਾਂ ਹੋਈਆਂ, ਪਰ ਸਾਹਮਣੇ ਮੰਡੀਰਾਂ ਦੀ ਧਰਤੀ ਦਾ ਆ ਹੈਪੀ ਹੈ ਮੇਰੇ ਵੀਰੋ। ਆਓ ਰਨ ਵੇਖਾਂਗੇ ਚਾਰ ਚਾਰ
ਪਾਉਣ ਦੇ ਲਈ ਕਹਿੰਦੇ ਫੇਰ ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਆ ਮੰਡੀਰਾ ਵਾਲਾ ਕਹਿੰਦੇ ਹੈਪੀ ਮੇਰੇ ਮਿੱਤਰੋ, ਜ਼ਿਲ੍ਹੇ ਮੋਗੇ ਦੀ ਕਹਿੰਦੇ ਧਰਤੀ ਹੈ, ਗੱਲਾਂ ਬਾਤਾਂ ਹੁੰਦੀਆਂ ਜ਼ਿਲ੍ਹੇ ਮੋਗੇ ਦੇ ਵੀ। ਧੱਕਾ ਮਾਰ ਤੇ ਹਜੂਮ ਹੋ ਜਾਣਾ ਮੇਰੇ ਮਿੱਤਰੋ। ਪਰਦਰਲੇ ਪਾਸੇ
ਮੋਡੀਫਾਈ ਮੋਟਰਸਾਈਕਲ, ਇਹਨੇ ਸਾਰੇ ਸ਼ਾਟ ਰਿਵਰਸ ਮਾਰੇ ਸੀ, 135 ਰਨ
ਫਾਈਨਲ ਮੈਚ ਦੇ ਵਿੱਚ ਕੱਲੇ ਨੇ ਮਾਰੇ ਸੀ 8 ਓਵਰਾਂ ਦੇ ਵਿੱਚ ਮੇਰੇ ਵੀਰਿਓ। ਲੈ ਵੀ ਧੂਰੀ ਵਾਲਾ ਮੈਨੂੰ ਅੱਜ ਵੀ ਯਾਦ ਹੈ, ਇਹ ਰੋਪੜ ਵਾਲਾ ਕਹਿੰਦੇ ਮੋਨੂ, ਪਰ ਮੈਨੂੰ ਲੱਗਦਾ ਵੀ ਕੈਚ ਡ੍ਰੌਪ ਹੋ ਗਿਆ ਮੇਰੇ ਮਿੱਤਰੋ। ਇਸ ਤੋਂ ਬਾਅਦ ਅਗਲੇ ਮਹੀਨੇ ਫਿਰ ਜਦੋਂ ਮੇਲਾ ਹੋਇਆ ਰੋਡੀਵਾਲ ਦੇ ਵਿੱਚ, ਲੈ ਵੀ
ਹੋਇਆ। ਲਓ ਸਾਹਮਣੇ ਬਾਲ ਪਾਉਂਦੀ ਫੇਰ ਆ ਕਹਿੰਦੇ ਮੋਨੂ, ਆਓ ਮਨਚੂਰੀਅਨ ਹੈ ਮੇਰੇ ਵੀਰੋ।
ਲੈ ਵੀ ਬਾਈ ਦੋ ਚਾਂਸ ਮਿਲੇ ਸੀ, ਦੋਨੋਂ ਕਹਿੰਦੀ ਵੀ ਡ੍ਰੌਪ ਹੋ ਗਏ।
ਅੱਗੇ ਵੱਲ ਫੇਰ ਵੱਧ ਰਿਹਾ ਹੈ ਮੰਡੀਰਾਂ ਵਾਲਾ।
ਲਾਈਵ ਸਕੋਰ ਸਹੀ ਨਹੀਂ ਹਾਂ ਚਲਾ ਕਮੈਂਟ ਕਰ।
ਆ ਹੈਪੀ ਹੈ, ਹੈਪੀ ਮੈਂ ਪਹਿਲਾਂ ਦੱਸਿਆ।
ਸ਼ਾਟ ਆ ਯਾਰ।
ਲੈ ਵੀ ਸਟੌਜ ਵਾਲਿਆ ਮੁੰਡਾ ਅੰਡਰ ਖੇਡਦਾ ਖੇਡਦਾ।
ਅੱਜ ਕੱਲ ਕਹਿੰਦੇ ਓਪਨ ਦੇ ਵਿੱਚ ਪੰਗੇ ਲੈਣ ਲੱਗੇ, 0-0।
50 ਪਲੱਸ ਕਰ
ਆਓ ਹੈਪੀ ਦਾ ਮੇਰੇ ਵੀਡੀਓ ਦੁਨੀਆ ਦਾ ਸੁਪਰ ਡੁਪਰ ਸਟਾਰ ਹੈ, ਉਧਰਲੇ ਪਾਸੇ ਖੇਡਿਆ ਹੋਇਆ ਸ਼ਾਟ ਹੈ।
ਕੈਚ ਸੀ ਯਾਰ ਬਾਈ ਦਾ।
ਰਨ ਵੇਖਾਂਗੇ, ਇੱਕ ਤੋਂ ਦੂਜੇ ਹੀ ਟਰਾਈ ਹੋਵੇਗੀ। ਆਓ ਦੋ ਰਨ ਜਿਹੜੇ ਜੁੜ ਗਏ, ਤੀਜੇ ਦੀ ਵੀ ਹੋ ਸਕਦੀ ਹੈ ਤਿਆਰੀ, ਪਰ ਉਧਰਲੇ ਪਾਸੇ
ਹੋ ਜਾਣਾ ਯਾਰ, ਚੱਲ ਜਾਵਾ ਰਨਿੰਗ।
ਫੈਸਲੇ
ਟੈਂਟ ਵੇਖ ਲੈ ਕਿਵੇਂ ਲੱਗਿਆ ਹੋਇਆ, ਜਿਵੇਂ ਵੇਖ ਲੈ ਵੀ ਕਿਸੇ ਵੱਡੀ ਕਿਹੜੀ ਮੈਰਿਜ ਹੋਵੇ ਤਾਂ ਟੈਂਟ ਲੱਗਿਆ ਹੋਇਆ। ਵੀ ਧੂਰੀ ਵਾਲਾ ਪ੍ਰਬੰਧ ਵੇਖ ਲੈ ਕਿੰਨੇ ਸੋਹਣੇ ਕੀਤੇ ਆ ਤੇ ਸਟੇਜ ਵੀ ਐ ਲੱਗੀ ਹੋਈ ਹੈ ਜਿਵੇਂ ਖੰਟ ਵਾਲੇ ਮਾਨ ਨੇ ਆਉਣਾ ਹੋਵੇ। ਕੁਝ ਨਾ ਕੁਝ ਕਰਕੇ ਵਿਖਾਇਆ ਉਹ ਮੱਲੋ ਮੱਲੀ ਕਿਤੇ ਯਾਦ ਜਿਹੜੇ ਆਉਂਦੇ ਆ ਭਰਾ ਮੇਰੇ ਵੀਰਿਓ। ਉਧਰਲੇ ਪਾਸੇ ਵੱਡੀ ਵਿਕਟ ਦਾ ਕਿਤੇ ਪਤਨ ਜਿਹੜਾ ਹੋ ਗਿਆ।
ਜੇ ਮੈਂ ਕੈਚ ਕਰਦੀ ਕਹਿ ਦੇ ਵੀ ਚੱਕਰ ਕੈਚ।
ਹੁਣ ਪੁੱਛ ਲੈ ਟਾਰਗੇਟ ਕਿੰਨੇ ਦਾ।
ਲੈ ਵੀ ਟੋਨੀ ਇੱਕ
ਲਾਈਵ ਨੂੰ ਦੱਸੋ।
ਲਓ ਸਾਹਮਣੇ ਪਹਿਲੀ ਬਾਲ ਤੇ ਛੱਕਾ ਤੇ ਵਿਕਟ 1100 ਦੀ, 1100।
ਓਏ ਬਾਲ ਆ ਯਾਰ,
ਪਰ ਮਾਨਕ ਹੱਦ ਮੁਕਾ ਗਿਆ ਗਾ ਕੇ ਕਲੀਆਂ ਦੀ, ਮੈਨੂੰ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ।
ਸ਼ਾਟ ਆ ਯਾਰ,
ਲਓ ਸਾਹਮਣੇ ਚਾਰ ਜੁੜ ਗਏ ਆ, ਲੈ ਵੀ ਧੂਰੀ ਵਾਲਾ ਫਿਰ ਮਿਲ ਤੇ ਪਹੁੰਚੇ ਹੋਏ ਆ। ਲਓ ਸਾਹਮਣੇ ਆਨੰਦਪੁਰੀਆ ਜੋਤ, ਆਓ ਬੱਲੇ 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 ਬੱਲੇ, ਏ ਠਾ ਏ ਠਾ।
ਹੋ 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 ਯਾਰ ਕਾਲੋਂ ਟਰਾਂਸਪੋਰਟ ਹੀ ਹੈ ਮੇਰੇ ਵੀਰੋ, ਉਹ ਵੀ ਸਿੱਧੀਆਂ ਤਾਰਾਂ ਜੁੜੀ ਬੈਠਾ, ਬਹੁਤ ਵੱਡਾ ਤੁਹਾਨੂੰ ਆਸਟ੍ਰੇਲੀਆ ਤੋਂ ਕਾਲੋਂ ਟਰਾਂਸਪੋਰਟ ਲੈਵਲ ਦੇ ਬੈਠਾ ਹੈ।
ਸ਼ਾਟ ਆ ਯਾਰ,
ਸਾਹਮਣੇ ਮੋਨੂ ਮਨਚੂਰੀਅਨ, ਲੈ ਵੀ ਮੋਨੂ
ਉਹ ਸ਼ਾਟ ਆ ਯਾਰ।
ਏ ਇੱਥੇ, ਏ ਉੱਥੇ, ਏ ਇੱਧਰ।
ਇੱਕ ਤਾਂ COSCO ਕਿਹੜਾ ਹੈਬੋ ਵਾਲਾ ਇਸਮਾਇਲਪੁਰ ਲਾਈਵ 24
ਸੇਵੇ ਦੀਆਂ, ਪਰ ਜੈਂਗੋ ਖਿੱਚ ਤਿਆਰੀ, ਜੈਂਗੋ ਖਿੱਚ ਤਿਆਰੀ। ਆਓ ਜੈਂਗੋ, ਜੈਂਗੋ ਮੈਂ ਪਹਿਲਾਂ ਦੱਸਿਆ ਤੇ ਪੰਪਾਂ ਤੇ
ਸ਼ਾਟ ਆ ਯਾਰ।
ਲੈ ਵੀ ਧੂਰੀ ਵਾਲਿਆ ਤਾਂ ਤੇਰੇ
ਚੱਲਦਾ।
ਇਹ ਜਾਣੇ ਨਹੀਂ ਪਟੋਲੇ।
ਵੱਖਰਾ ਉਧਰਲੇ ਪਾਸੇ ਏ ਆਓ ਬੱਲੇ
ਖੁਰਦਾ ਵਾਲਾ, ਖੁਰਦਾ ਵਾਲਾ ਕਹਿੰਦੇ ਵਿਕਟ ਤੇ ਵੀ ਤੇ ਛੱਕੇ ਤੇ ਵੀ 11-1100 ਰੁਪਏ ਦਿੱਤਾ।
ਭਾਈ ਵਾਹ, 11-1100 ਕਹਿੰਦੇ ਇੱਕ ਆਸਟ੍ਰੇਲੀਆ ਤੋਂ ਜੁੜਿਆ ਹੋਇਆ ਹੈ, ਇੱਕ ਯੂਕੇ ਤੋਂ
ਸ਼ਾਟ ਆ ਯਾਰ। ਰਨ 6।
ਹੁਣ ਲੱਗਿਆ ਛੱਕਾ ਦਾ ਪਹਿਲਾ।
ਜੁੜਿਆ ਹੋਇਆ, ਇੰਗਲੈਂਡ ਤੋਂ ਜੁੜਿਆ ਹੋਇਆ, ਜਿੱਥੋਂ ਕਿ ਕਿਤੇ ਉਹ ਪਾਉਂਡ, ਉਹ ਦਰਾਮ, ਉਹ ਕਹਿ ਦਈਏ ਮੇਰੇ ਵੀਰੋ ਡਾਲਰ ਜਿਹੜੇ ਇੰਡੀਆ ਦੀ
ਓਏ ਸ਼ਾਟ ਆ ਯਾਰ।
ਕਹਿ ਦੇਣਾ ਹੁਣ ਇੱਕ ਲੱਗ ਗਿਆ ਹੋਵੇ ਮਾਰੂਗਾ, ਛੱਕਾ ਆ ਗਿਆ।
ਕਰੰਸੀ ਦੇ ਵਿੱਚ ਜਿਹੜੇ ਕਨਵਰਟ ਹੁੰਦੇ ਆ। ਲੈ ਵੀ ਧੂਰੀ ਵਾਲਾ ਬਹੁਤ ਔਖਾ ਹੈ। ਉਧਰਲੇ ਪਾਸੇ ਛੱਕਾ
4 ਆ 4।
ਚਾਰ ਹੈ, ਚਾਰ।
ਕਿਤੇ ਟੌਪ ਦਾ ਵੱਜ ਗਿਆ। ਬਈ ਵਾਹ, ਸਵਾਦ ਵੱਖਰਾ ਹੈ। ਲਓ ਸਾਹਮਣੇ ਉਧਰਲੇ ਪਾਸੇ ਪੈਂਦੀ ਬਾਲ, ਲੈ ਵੀ ਧੂਰੀ ਵਾਲਾ
ਓਏ ਬਾਲ
ਵੀ ਕਹਿੰਦੇ ਦਿਲੋਂ ਧੰਨਵਾਦ ਕਰਦੇ ਆ, ਚਿੱਬ ਕੱਢੇ ਹੋਏ ਐ, ਐਨ ਕਹਿੰਦੇ ਸਵਾਦ ਵਧੀਆ ਹੈ।
ਰੋਪੜ ਵਾਲਾ, ਰੋਪੜ ਵਾਲਾ, ਰੋਪੜ ਵਾਲਾ ਅੱਜ ਨਹੀਂ ਰੁਕਦੇ।
ਮਨਚੂਰੀਅਨ।
ਤੋਂ ਵੱਡੇ ਮਾਣ ਕਰਾ ਦੇਂਗੇ। ਲਾਓ ਸਾਹਮਣੇ, ਆਓ ਬੱਲੇ
ਉਹ ਸ਼ਾਟ ਆ ਯਾਰ।
ਹੋ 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 ਹੋ, ਧੂਰੀ ਵਾਲਿਆ, ਇਹ ਤੇ ਐ ਹਿੱਲਿਆ ਫਿਰਦਾ ਜਿਵੇਂ ਵਿਆਹ 'ਚ ਫੁੱਫੜ ਹਿੱਲ ਗਿਆ ਹੋਵੇ। ਪੁਲਿਸ ਦੀ ਯਾਦ ਨੂੰ ਕਿਤੇ ਖੇਡ ਮੇਲਾ ਹੋਵੇਗਾ, 16 ਕਲੱਬ ਖੇਡਣਗੇ ਮੇਰੇ ਵੀਰੇ। ਪਰ ਉਧਰਲੇ ਪਾਸੇ ਕਿਤੇ ਗੱਲ ਟਿਕਾਣੇ ਲੱਗੀ ਹੈ, ਜਿੱਥੇ ਪੰਜਾਬ, ਹਰਿਆਣਾ ਤੇ ਹੋਰ ਵੀ ਕਹਿੰਦੇ।
ਜੈਂਗੋ ਖਿੱਚ ਤਿਆਰੀ, ਜੈਂਗੋ ਖਿੱਚ ਤਿਆਰੀ। ਇਧਰਲੇ ਪਾਸੇ ਬੱਲੇ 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 ਬੱਲੇ।
ਓ ਮੋੜਤਾ ਓਏ।
ਲੈ ਵੀ ਰੋਪੜ ਵਾਲਾ, ਜੇ ਇੱਥੋਂ ਮੈਚ ਕੱਢਤਾ ਤੇ ਵੱਡੇ ਮਾਣ ਹੋਣਗੇ ਤੇਰੇ, ਜੇ ਇੱਥੋਂ ਮੈਚ ਕੱਢਤਾ। ਪਰ ਸਾਹਮਣੇ ਵੇਖਾਂਗੇ ਵੀ ਇੱਕ ਤੋਂ ਦੋ ਦੀ ਕਿਤੇ ਜਿਹੜੀ ਤਿਆਰੀ ਹੈ ਤੇ ਦੋ ਸਕੋਰ ਜਿਹੜੇ ਭੱਜ ਕੇ ਲੈ ਗਿਆ ਮੇਰੇ ਮਿੱਤਰੋ।
ਬੱਲੇ ਬੱਲੇ ਕਰਾਈ ਹੈ, ਪਰ ਗੁਰੀਆ ਮਾਨਕ ਵਾਲੀਆ ਆਹ ਹੁੰਦੀ ਹੋਈ ਬੱਲੇ ਬੱਲੇ ਤੇ ਹੁੰਦੀ ਹੋਈ ਕਮਾਲ। ਉਧਰਲੇ ਪਾਸੇ ਵੇਖਾਂਗੇ, ਇੱਕ ਤੋਂ ਦੂਜੇ ਟਰਾਈ ਹੋਵੇਗੀ, ਪਰ ਥੋੜੀ ਜਿਹੀ ਮਿਸ ਫੀਲਡਿੰਗ ਹੋਈ ਹੈ।
ਤੇ ਰਨ ਜਿਹੜੇ ਮੈਨੂੰ ਲੱਗਦਾ ਵੀ ਚਾਰ ਜੁੜ ਗਏ ਮਿਸ ਫੀਲਡਿੰਗ ਦੇ ਮੇਰੇ ਵੀਰ, ਮਾਹਰ ਵੀ ਹੈ। ਲਓ ਸਾਹਮਣੇ ਵੇਖਾਂਗੇ ਵੀ ਬਾਲ ਪਾਉਣ ਦੀ ਖਿਡਾਰੀ ਫੇਰ ਰੋਪੜ ਵਾਲਾ, ਏ ਰੋਪੜ ਵਾਲਾ।
ਹੁਣ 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 ਮੈਚ ਮੈਨੂੰ ਲੱਗਦਾ ਹੈ।
ਹੋ ਜਾ ਰੈਡੀ। ਏ ਪਹਿਲੀ, ਹੇ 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 ਹੇ,
ਪਹਿਲੀ ਤੇ ਛੱਕਾ ਵੱਜ ਗਿਆ।
ਪਹਿਲੀ, ਪਹਿਲੀ।
ਵਧੀਆ ਵਧੀਆ ਯਾਰ।
ਐਂਡ ਕੁਝ ਨਾ ਕੁਝ ਹੋ ਜ਼ਰੂਰ ਮੇਰੇ ਮਿੱਤਰੋ। ਉਧਰਲੇ ਪਾਸੇ
ਖੜ ਗਈ।
ਹਾਓ, ਹੁਣ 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 ਇਹ ਜਿਹੜੇ ਜਿਹੜੇ ਬੁਲਾਰੇ ਹੋਣਗੇ, ਰਾਜਾ ਹੀਰਾ ਇਸ ਇਲਾਕੇ ਦਾ ਬੜਾ ਪ੍ਰਸਿੱਧ ਪਿੰਡ ਹੈ, ਜੱਸ ਬਾਜਵੇ ਦਾ ਪਿੰਡ ਹੈ। ਆਓ ਜੀ।
ਤੇ ਪਹੁੰਚਿਆ ਹੋਇਆ ਹੈ। ਬਹੁਤ ਵੱਡਾ।
ਲੈ ਵੀ ਬਾਣੇ ਵਾਲਾ ਦਰਸ਼ਕਾਂ ਦੀ ਮੰਗ ਹੈ।
ਜਿੱਤ ਗਈ ਟੀਮ ਮਾਣਕਵਾਲ ਦੀ ਜੀ।
ਵਾਰੀਅਰਸ ਨੂੰ ਐਨ।